ਪਰਮਾਤਮਾ ਮਿਹਰ ਕਰੇ ਤੁਹਾਡੇ ਤੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਹਾਂਜੀ, ਬਹੁਤ ਮਿਹਰ ਕਰੇ, ਮੈਂ ਕਹਿੰਦਾ
ਚਲੋ ਸਾਡੇ ਇੰਨਾ ਗਰੀਬਾਂ ਦਾ ਤੁਸੀਂ ਇੰਨਾ ਸਾਡਾ ਸੋਚਿਆ, ਇੰਨਾ ਕੀਤਾ।
ਸਾਡਾ ਸਾਥ ਦਿੱਤਾ।
ਮੇਰਾ ਇਹੀ ਮੁੰਡਾ ਸੀਗਾ, ਚਲੋ ਕਮਾਉਂਦੇ ਸੀ ਤੇ।
ਆਪਰੇਸ਼ਨ ਹੋ ਗਿਆ ਭਾਜੀ, ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, thank you ਭਾਜੀ। ਤੁਸੀਂ ਬਹੁਤ ਮਿਹਰ ਕੀਤੀ, ਕਿਰਪਾ ਕੀਤੀ ਸਾਡਾ ਤੁਹਾਡੇ ਸਹਿਯੋਗ ਨਾਲ।
ਨਹੀਂ ਨਹੀਂ, ਧੰਨਵਾਦ ਆ ਕਰੋ ਸਾਰਿਆਂ ਦਾ ਜਿਨ੍ਹਾਂ ਨੇ ਸੇਵਾ ਭੇਜੀ ਤੁਹਾਡੇ ਇਲਾਜ ਲਈ।
ਹਾਂ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸੇਵਾ ਭੇਜੀ, ਜਿਨ੍ਹਾਂ ਨੇ ਮੇਰਾ ਆਪਰੇਸ਼ਨ ਕਰਾਇਆ, ਤੁਹਾਡੀ ਚੜ੍ਹਦੀ ਕਲਾ ਹੋਵੇ ਭਾਜੀ ਸਾਰਿਆਂ ਦੀ, ਜਿਨ੍ਹਾਂ ਨੇ ਵੀ ਪੈਸੇ ਭੇਜੇ, ਜੋ ਵੀ ਸੇਵਾ ਪਾਈ ਆ, ਤੁਹਾਡਾ ਬਹੁਤ ਬਹੁਤ।
ਨਹੀਂ, ਸਾਰਿਆਂ ਨੂੰ ਇਹੀ ਕਹਿੰਦੇ, ਪਰਮਾਤਮਾ ਧੰਨਵਾਦ ਕਰ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਹੋਰ ਪਾਸੇ ਹੋ ਜਾਣਾ ਸੀ ਭਾਜੀ, ਤੁਹਾਡੀ ਇੰਨੀ ਕਿਰਪਾ ਦਇਆ ਹੋਈ ਨਾ ਭਾਜੀ, ਕੋਈ ਪੁੱਛਣਾ। ਮਰਦੇ ਦਮ ਤੱਕ ਦੁਆਵਾਂ ਨਿਕਲੂਗੀਆਂ ਭਾਜੀ ਮੂੰਹ ਚੋਂ ਤੁਹਾਡੇ, ਮੇਰੇ ਮੂੰਹ ਚੋਂ। ਕੋਈ ਨਹੀਂ ਇੰਨਾ ਕਰਦਾ ਕਿਸੇ ਲਈ।
ਉਹ ਨਹੀਂ ਨਹੀਂ, ਅਸੀਂ ਕੌਣ ਆ, ਅਸੀਂ ਤਾਂ ਬਸ ਵੀਡੀਓ ਪਾਉਣੀ ਹੁੰਦੀ ਕਿ ਸੇਵਾ ਤਾਂ ਬਾਕੀ ਭੇਜਦੇ ਸਾਰੇ।
ਭਾਜੀ ਯਾਰ ਤੁਸੀਂ
ਚਲੋ ਜੀ, ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ
ਹੋਰ ਭਾਈ ਚੜ੍ਹਦੀ ਕਲਾ ਹੋਵੇ।
ਨਹੀਂ ਨਹੀਂ।
ਤੰਦਰੁਸਤੀ ਬਖਸ਼ੇ। ਜਿਹਨੇ ਇੰਨਾ ਜਾਣੀ ਕਿ ਮਤਲਬ ਸਾਡੇ ਨਾਲ ਕੀਤਾ ਹੈਗਾ, ਪਰਮਾਤਮਾ ਮਿਹਰ ਕਰੇ ਤੁਹਾਡੇ ਤੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਹਾਂਜੀ, ਬਹੁਤ ਮਿਹਰ ਕਰੇ, ਮੈਂ ਕਹਿੰਦਾ
ਚਲੋ ਸਾਡੇ ਇੰਨਾ ਗਰੀਬਾਂ ਦਾ ਤੁਸੀਂ ਇੰਨਾ ਸਾਡਾ ਸੋਚਿਆ, ਇੰਨਾ ਕੀਤਾ।
ਸਾਡਾ ਸਾਥ ਦਿੱਤਾ।
ਮੇਰਾ ਇਹੀ ਮੁੰਡਾ ਸੀਗਾ, ਚਲੋ ਕਮਾਉਂਦੇ ਸੀ ਤੇ।
ਆਪਰੇਸ਼ਨ ਹੋ ਗਿਆ ਭਾਜੀ, ਸਾਡਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, thank you ਭਾਜੀ। ਤੁਸੀਂ ਬਹੁਤ ਮਿਹਰ ਕੀਤੀ, ਕਿਰਪਾ ਕੀਤੀ ਸਾਡਾ ਤੁਹਾਡੇ ਸਹਿਯੋਗ ਨਾਲ।
ਨਹੀਂ ਨਹੀਂ, ਧੰਨਵਾਦ ਆ ਕਰੋ ਸਾਰਿਆਂ ਦਾ ਜਿਨ੍ਹਾਂ ਨੇ ਸੇਵਾ ਭੇਜੀ ਤੁਹਾਡੇ ਇਲਾਜ ਲਈ।
ਹਾਂ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸੇਵਾ ਭੇਜੀ, ਜਿਨ੍ਹਾਂ ਨੇ ਮੇਰਾ ਆਪਰੇਸ਼ਨ ਕਰਾਇਆ, ਤੁਹਾਡੀ ਚੜ੍ਹਦੀ ਕਲਾ ਹੋਵੇ ਭਾਜੀ ਸਾਰਿਆਂ ਦੀ, ਜਿਨ੍ਹਾਂ ਨੇ ਵੀ ਪੈਸੇ ਭੇਜੇ, ਜੋ ਵੀ ਸੇਵਾ ਪਾਈ ਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੋਵੇ ਭਾਜੀ।
ਨਹੀਂ, ਸਾਰਿਆਂ ਨੂੰ ਇਹੀ ਕਹਿੰਦੇ, ਪਰਮਾਤਮਾ ਧੰਨਵਾਦ ਕਰ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ।
ਆਹ ਦੇਖੋ ਆਪਰੇਸ਼ਨ ਹੋਇਆ ਮੇਰਾ, ਘੰਟਾ ਕੁ ਹੋਇਆ, 6 ਵਜੇ ਹੋਇਆ ਜੀ ਆਪਰੇਸ਼ਨ, 3 ਵਜੇ ਦਾ ਗਿਆ ਅੰਦਰੋਂ।
ਪਰਮਾਤਮਾ ਤੰਦਰੁਸਤੀ ਬਖਸ਼ੇ।
ਵਧੀਆ ਹੋ ਗਿਆ ਤੁਹਾਡੀ, ਹਾਂਜੀ, ਮਿਹਰ ਮਾਲਕ ਦੀ, ਮਾਲਕ ਦੀ ਮਿਹਰ, ਤੁਹਾਡਾ ਵੀ ਬਹੁਤ ਬਹੁਤ ਕਿਰਪਾ, ਸਾਨੂੰ ਪੈਸੇ ਭੇਜੇ, ਸੇਵਾ ਭੇਜੀ ਤੁਹਾਡਾ।
ਕੋਈ
ਤੇ ਸਟਾਰ ਲੱਗਣ ਮੈਂ ਕਿਹਾ।
ਨਹੀਂ ਨਹੀਂ, ਸਾਡੀ ਕੋਈ ਗੱਲ ਨਹੀਂ।
ਉਹ ਤਾਂ ਹੋਰ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਡੀ ਸੱਚੇ ਪਾਤਸ਼ਾਹ।
ਨਹੀਂ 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 ਭਾਜੀ, ਸਟਾਰ ਲੱਗਣ ਤੁਹਾਡੀ ਪੂਰੀ ਦੁਨੀਆ 'ਚ ਨਾ ਫੇਮਸ ਆ ਭਾਜੀ ਤੁਹਾਡਾ, ਉਹ ਵੀ ਤੁਹਾਡੇ ਹੁੰਦੇ ਗਰੀਬ ਭਾਜੀ ਕੋਈ ਜਾਂਦਾ ਨਹੀਂ।
ਗਰੀਬਾਂ ਦੀ ਕੌਣ ਬਾਂਹ ਫੜਦਾ? ਕੋਈ ਨਹੀਂ ਫੜਦਾ ਗਰੀਬਾਂ ਦੀ ਬਾਂਹ, ਕੋਈ ਨਹੀਂ ਫੜਦਾ।
ਨਹੀਂ ਬਾਬਰ ਦਾ ਭਾਜੀ, ਕੋਈ 10 ਰੁਪਏ ਮੰਗੇ ਨਹੀਂ, 10 ਰੁਪਏ ਨਹੀਂ ਦਿੰਦਾ ਮੰਗੇ ਭਾਜੀ। ਤੁਸੀਂ ਇੰਨਾ ਪੂਰੇ ਸਾਡੇ ਕੋਲ ਪੈਸੇ ਅਰੇਂਜਮੈਂਟ ਨਹੀਂ ਹੋਏ, ਮੇਰਾ ਤਾਂ ਇੰਨਾ ਲੇਟ ਹੋ ਗਿਆ ਪ੍ਰੋਗਰਾਮ, ਤੁਸੀਂ ਯਾਨੀ ਕਿ ਪ੍ਰੋਗਰਾਮ ਕਰਤਾ ਸਾਰਾ, ਆਹ ਆਪਰੇਸ਼ਨ ਲੇਟ ਹੋ ਗਿਆ।
ਆਪਰੇਸ਼ਨ।
ਤੁਸੀਂ ਮੰਮੀ ਨੂੰ ਫਿਰ ਮੂਹਰੇ ਫੋਨ ਕੀਤਾ, ਮੰਮੀ ਕਹਿੰਦੀ ਪੈਸੇ ਦਾ ਅਰੇਂਜਮੈਂਟ ਨਹੀਂ ਹੈ, ਤੁਸੀਂ ਕਹਿੰਦੇ ਚੱਲ ਆ ਜਾਓ ਮੈਂ ਕਰ ਲੈਣਾ। ਹੋਰ ਇਹ ਤੋਂ ਵੱਡੀ ਕਿਹੜੀ ਗੱਲ, ਪਰਮਾਤਮਾ ਤੁਸੀਂ ਬੈਠੇ ਆ, ਪਰਮਾਤਮਾ ਹੀ ਤੁਹਾਨੂੰ ਕਹਿ ਸਕਦੇ ਆ।
ਉਹ ਨਹੀਂ ਨਹੀਂ,
ਨਹੀਂ ਨਹੀਂ, ਹੋਰ ਭਾਜੀ
ਏਦਾਂ ਹੀ ਆ
ਮੈਂ
ਕੀ ਆ।
ਪਰਮਾਤਮਾ।
ਵੀ ਵੇਖ ਕੇ ਆਇਆ ਸੀ ਬਾਕੀਆਂ ਨੂੰ, ਕਿਸੇ ਨੂੰ ਗਿਆ ਸੀ ਵੀਰ ਨੂੰ, ਉਹਨੇ ਫਿਰ ਪਾਤੇ ਪੈਸੇ ਤੁਹਾਡੇ।
ਡਾਕਟਰ ਕਹਿੰਦਾ ਪੁੱਤਰਾ, ਮੈਂ ਪੁੱਤ ਜੀ, ਪੁੱਤਰ ਕਹਿੰਦਾ ਮੈਨੂੰ, ਕਹਿੰਦਾ ਪੁੱਤਰਾ ਤੇਰਾ ਆਪਰੇਸ਼ਨ ਬਹੁਤ ਵਧੀਆ ਹੋਇਆ, ਇੱਕ ਮਹੀਨਾ ਰੁਕ ਜਾ, ਤੂੰ ਚਾਹੇ ਦੌੜ ਕਹਿੰਦਾ।
ਹੂੰ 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 ਡਾਕਟਰ ਵੀ ਵਧੀਆ ਆ ਇਹ।
ਚਲੋ ਬਹੁਤ
ਹਾਂ, ਬਹੁਤ ਵਧੀਆ
ਸਾਡੀ ਕੋਸ਼ਿਸ਼ ਹੁੰਦੀ ਯਾਰ ਵੀ ਅਸੀਂ ਨਾ ਵੀ ਸਾਰਿਆਂ ਨੂੰ ਤੇ ਇਹ ਜਿਹੜੀਆਂ ਦੁਆਵਾਂ ਵੀਰ ਦੇ ਰਿਹਾ ਤੁਹਾਡੇ ਸਾਰਿਆਂ ਦੀ ਜਿਹੜੀ ਨੇਕ ਕਮਾਈ ਦੇ ਵਿੱਚ ਤੁਸੀਂ ਆਪਣੀ ਸੇਵਾ ਭੇਜੀ ਆ, ਤੁਹਾਡੀ ਨੇਕ ਕਮਾਈ ਦੀਆਂ ਦੁਆਵਾਂ ਹੀ ਆ, ਸਿਰਫ ਤੁਹਾਡੀਆਂ ਹੀ ਦੁਆਵਾਂ।
ਗੱਲ ਭਾਜੀ।
ਸਾਡੀ ਤਾਂ ਕੋਸ਼ਿਸ਼ ਹੁੰਦੀ ਆ ਤੇ ਤੁਹਾਡੇ ਤੱਕ ਜਿਹੜੀ ਆਪਾਂ ਕਿਸੇ ਲੋੜਵੰਦ ਪਰਿਵਾਰ ਦੀ ਜਿਹੜੀ ਆ ਉਹ ਆਪਾਂ ਇਹਨਾਂ ਦੀ ਜਿਹੜੀ ਆ ਇੱਕ ਪੁਕਾਰ ਹੀ ਸਮਝ ਲਓ ਜਾਂ ਉਹਨਾਂ ਦੀ ਇੱਕ ਉਮੀਦ ਹੁੰਦੀ ਆ ਵੀ ਕੋਈ ਸਾਡੇ ਜਿਹੜਾ ਇਲਾਜ ਕਰਵਾਊਗਾ, ਕਿਉਂਕਿ ਕਾਫੀ ਮਹੀਨੇ ਤੋਂ ਵੀਰ ਸੀਗਾ ਜਿਹੜਾ ਪੈਸੇ ਨਾ ਹੋਣ ਕਰਕੇ ਲੱਤ ਦਾ ਆਪਰੇਸ਼ਨ ਸੀਗਾ ਤੇ ਪਹਿਲਾਂ ਵੀ ਵੀਰ ਦਾ ਐਕਸੀਡੈਂਟ ਹੋਇਆ ਸੀਗਾ, ਉਦੋਂ ਵੀ ਇੱਕ ਲੱਤ ਤੇ ਰਾਡ ਪੈ ਗਈ ਸੀਗੀ, ਪਰ ਦੂਜੇ ਸਾਈਡ ਤੇ ਜਿਹੜਾ ਗੌਰ ਨਹੀਂ ਕੀਤੀ ਤੇ ਉਹ ਵੀ ਚੱਪਣੀ ਦੇ ਲਾਗੇ ਜਿਹੜਾ ਗੋਡਾ ਸੀਗਾ ਉਹ ਟੁੱਟਿਆ ਹੋਇਆ ਸੀ ਕਾਫੀ, ਤੇ ਉਹ 'ਚ ਪਲੇਸ ਸੀਗੀ ਤੇ ਵੀਰ ਤੋਂ ਖੜਾ ਨਹੀਂ ਹੁੰਦਾ, ਜਦੋਂ ਖੜਾ ਹੁੰਦਾ ਸੀਗਾ ਤੇ ਉਹ ਡਿੱਗ ਪੈਂਦਾ ਸੀਗਾ। ਤੇ ਕਿਉਂਕਿ ਵੀਰ ਦੀ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀਗਾ ਤੇ ਵੀਰ ਆਪ ਹੀ ਕਮਾਉਣ ਵਾਲਾ ਸੀਗਾ, ਸਿਰਫ 35,000 ਦੇ ਆਪਰੇਸ਼ਨ ਕਰਕੇ ਵੀਰ ਜਿਹੜਾ ਨੌਜਵਾਨ ਵੀਰ ਆ ਤੇ ਇਹੀ ਘਰ ਦੀ ਕਮਾਈ ਦਾ ਸਾਧਨ ਆ। ਤੇ ਕਾਫੀ ਟਾਈਮ ਤੋਂ ਬੈੱਡ ਤੇ ਸੀਗਾ, ਆਪਰੇਸ਼ਨ ਹੋ ਗਿਆ ਵੀਰ ਦਾ, ਭਾਈ ਦਿਖਾ ਦਿਓ, ਤੇ ਬਿਲਕੁਲ ਠੀਕ ਆ ਅੱਜ। ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ 15,000 ਰੁਪਏ ਜਿਹੜਾ ਸੀਗਾ ਉਹ ਹਸਪੀਟਲ ਦਾ ਬਿੱਲ ਪੇ ਕਰ ਦਿੱਤਾ ਅੱਜ। ਤੇ ਬਾਕੀ ਸ਼ਨੀਵਾਰ ਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਛੁੱਟੀ ਹੋਣੀ ਆ, ਤੇ ਜਿੰਨਾ ਵੀ ਡਾਕਟਰ ਸਾਹਿਬ ਦੱਸਣਗੇ ਹੋਰ ਬਿੱਲ ਜਿਹੜਾ ਉਹ ਪੇ ਕਰ ਦਿੱਤਾ ਜਾਊਗਾ। ਤੇ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦੇ ਤੁਹਾਡਾ ਸਾਰਿਆਂ ਦਾ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਇਲਾਜ ਕਰਵਾਇਆ, ਤੁਹਾਡੇ ਸਹਿਯੋਗ ਨਾਲ ਮੇਰਾ ਅੱਜ ਆਪਰੇਸ਼ਨ ਹੋ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਪਰਮਾਤਮਾ ਤੁਹਾਡੀ ਚੜ੍ਹਦੀ ਕਲਾ, ਪਰਮਾਤਮਾ ਤੁਹਾਨੂੰ ਦੇਵੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਹੈ।
ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਬਖਸ਼ੇ, ਲੰਮੀ ਲੰਮੀ ਉਮਰ ਹੋਣ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡਾ ਸਹਿਯੋਗ ਦਿੰਦੇ ਰਹੋਗੇ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਦਾਨੀ ਸੱਜਣ ਸਾਡੇ ਨਾਲ ਜੁੜ ਸਕਣ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਮਰੀਜ਼ ਇੱਦਾਂ ਦੇ ਹੋਰ ਵੀ ਸਾਡੇ ਕੋਲ।